ਕੀ ਹਾਲ ਆ ਦੋਸਤੋ? ਅੱਜ ਆਪਾਂ ਨਾ ਇੱਕ ਤੁਹਾਨੂੰ ਆਸ਼ਕ ਦੀ ਕਹਾਣੀ ਸੁਣਾਉਂਦੇ ਆ। ਆਸ਼ਕ ਨਾਲ ਵੀ ਉਦੋਂ ਮਸ਼ੂਕ ਨੇ ਉਹਦਾ ਨਾਲ ਕੀ ਕੁਛ ਕੀਤਾ, ਕਿਹੜੀ ਹੱਦ ਤੱਕ ਗਈ ਉਹਦੀ ਮਸ਼ੂਕ ਜਦੋਂ ਉਹਨੇ ਆਸ਼ਕ ਨੇ ਛੱਡਿਆ ਉਹਨੂੰ, ਅਤੇ ਮਤਲਬ ਪੂਛਾਂ ਚੁਕਾ ਤੀਆਂ ਸੀਗੀਆਂ ਉਹਦੀ ਮਸ਼ੂਕ ਨੇ ਆਸ਼ਕ ਦੀਆਂ। ਅਤੇ ਕੀ ਇਹ ਸਾਰੀ ਕਹਾਣੀ, ਕਿਹਦੀ ਕਹਾਣੀ ਹੈ, ਉਹ ਆਪਾਂ ਸਾਰੀ ਗੱਲ ਕਰਦੇ ਹਾਂ। ਅਤੇ ਇਹ ਕਹਾਣੀ ਹੈਗੀ ਆਪਣੇ ਇੱਥੋਂ ਬਠਿੰਡੇ ਦੀ। ਬਠਿੰਡੇ ਨਾ ਇੱਕ ਮਤਲਬ ਵਧੀਆ ਫੈਮਿਲੀ ਸੀਗੀ, ਵਧੀਆ ਪੂਰੀ ਮਤਲਬ ਵੀ ਹਾਈ ਲੈਵਲ ਦੀ। ਅਤੇ ਜਿਹੜਾ ਮੁ ਬੰਦਾ ਸੀਗਾ, ਉਹ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਸੀਗਾ ਬਠਿੰਡੇ 'ਚ ਹੀ, ਬਠਿੰਡੇ ਏਰੀਏ 'ਚ ਹੀ। ਅਤੇ ਉਹਦੀ ਵਿਆਹ ਹੋਇਆ ਸੀਗਾ, ਉਹਦਾ ਇੱਕ ਬੱਚਾ ਵੀ ਸੀਗਾ, ਮੁੰਡਾ ਸੀਗਾ ਉਹਦੇ। ਅਤੇ ਉਹਦਾ ਜਿਹੜਾ ਮਤਲਬ ਵੀ ਘਰ ਵਾਲੀ ਸੀਗੀ ਨਾ, ਘਰ ਵਾਲੀ ਉਹਦੀ ਬਹੁਤ ਸੋਹਣੀ ਘਰ ਵਾਲੀ ਸੀਗੀ, ਮਤਲਬ ਵੀ ਵਧੀਆ ਸਮਝਦਾਰ, ਸਿਆਣੀ, ਪੜ੍ਹੀ ਲਿਖੀ ਘਰ ਘਰ ਵਾਲੀ ਸੀਗੀ ਉਹਦੀ। ਅਤੇ ਉਹਦਾ ਉਹਨੇ ਪ੍ਰੋਪਰਟੀ ਡੀਲਰ ਦਾ ਮਤਲਬ ਦਫ਼ਤਰ ਖੋਲ੍ਹ ਲਿਆ ਬਠਿੰਡੇ ਕਿਤੇ। ਅਤੇ ਬਠਿੰਡੇ ਮਤਲਬ ਵੀ ਕੰਮ ਖੋਲ੍ਹਿਆ ਉਹਨੇ ਜਦੋਂ ਇੱਕ ਦੋ ਤਿੰਨ ਮਹੀਨਿਆਂ ਬਾਅਦ, ਸਾਲ ਬਾਅਦ ਵਧੀਆ ਕੰਮ ਚੱਲਣ ਲੱਗ ਗਿਆ ਉਹਦਾ, ਪੂਰਾ ਹਾਈ ਲੈਵਲ ਦਾ। ਇੰਨਾ ਵਧੀਆ ਕੰਮ ਹੋ ਗਿਆ ਸੀਗਾ ਉਹਦਾ ਬੰਦੇ ਦਾ, ਅਤੇ ਉਹਨੂੰ ਨਾ ਇੱਕ ਮਤਲਬ ਇੱਥੋਂ ਤੱਕ ਵੱਧ ਗਿਆ ਸੀ ਉਹਦਾ ਕੰਮ, ਉਹਨੂੰ ਇੱਕ ਮਤਲਬ ਆਪਦੇ ਨੀਚੇ ਬੰਦਾ ਰੱਖਣਾ ਪਿਆ, ਮਤਲਬ ਵੀ ਇੱਕ ਬੁੜੀ ਰੱਖਣੀ ਪਈ ਫੋਨ ਫਾਨ ਚੱਕਣ ਵਾਸਤੇ। ਰਿਸੈਪਸ਼ਨ 'ਤੇ ਜਿਹੜੀ ਹੁੰਦੀ ਹੈਗੀ, ਉਹ ਕੁੜੀ ਰੱਖਣੀ ਪਈ। ਪਹਿਲਾਂ ਉਹ ਜਿਹੜੀ ਮਤਲਬ ਵੀ ਜੋ ਵੀ ਜਿਹਨੇ ਵੀ ਸੌਦਾ ਕਰਨਾ ਸੀਗਾ ਪ੍ਰੋਪਰਟੀਆਂ ਦਾ ਜਾਂ ਕਿਸੇ ਦੁਕਾਨ ਦਕੂਨ ਦਾ, ਅਤੇ ਉਹ ਪਹਿਲਾਂ ਕਰਦਾ ਸੀਗਾ ਉਸ ਕੁੜੀ ਨਾਲ ਗੱਲ। ਫਿਰ ਉਦੋਂ ਬਾਅਦ ਉਹ ਕੁੜੀ ਟਾਈਮ ਲੈਂਦੀ ਸੀਗੀ ਕਹਿੰਦਾ ਮੇਰੇ ਤੋਂ, ਅਤੇ ਮੇਰੇ ਤੋਂ ਟਾਈਮ ਲੈਂਦੀ ਸੀਗੀ, ਅਤੇ ਉਦੋਂ ਬਾਅਦ ਮੈਂ ਗੱਲ ਕਰਦਾ ਸੀਗਾ ਕਲਾਇੰਟ ਨਾਲ। ਅਤੇ ਇਹ ਹੌਲੀ ਹੌਲੀ ਕੰਮ ਚੱਲੀ ਗਿਆ ਸਾਡਾ, ਬਹੁਤ ਕੰਮ ਵੱਧ ਗਿਆ। ਜਿਹੜਾ ਕਹਿੰਦਾ ਰਿਸੈਪਸ਼ਨ 'ਚ ਮੈਂ ਕੁੜੀ ਰੱਖੀ ਸੀਗੀ, ਕਹਿੰਦਾ ਉਹ ਵੀ ਬਹੁਤ ਸੋਹਣੀ ਸੀਗੀ, ਅਤੇ ਉਹ ਬਹੁਤ ਸੋਹਣੀ ਕੁੜੀ ਸੀਗੀ। ਅਤੇ ਜਦੋਂ ਮੈਂ ਘਰੋਂ ਆਫਿਸ 'ਚ ਜਾਇਆ ਕਰਾਂ, ਦਫ਼ਤਰ 'ਚ ਜਾਇਆ ਕਰਾਂ, ਅਤੇ ਉਹ ਮੇਰੇ ਸਾਹਮਣੇ ਮੈਨੂੰ ਦਿਸਿਆ ਕਰੇ ਜਾਣ ਸਾਰ ਹੀ, ਅਤੇ ਕਹਿੰਦਾ ਮੇਰਾ ਮਨ ਬਦਲ ਗਿਆ। ਅਤੇ ਜਾ ਕੇ ਮੈਨੂੰ ਕੌਫੀ ਬਣਾਇਆ ਕਰੇ, ਕਦੇ ਕੁਛ ਚਾਹ ਦਿਆ ਕਰੇ, ਕਦੇ ਆਹ ਖਾਣ ਨੂੰ ਲਿਆ ਕੇ ਦਿਆ ਕਰੇ, ਕਦੇ ਉਹ ਲਿਆ ਕੇ ਦਿਆ ਕਰੇ। ਅਤੇ ਕਹਿੰਦਾ ਮੈਂ ਤਾਂ ਉਹ 'ਤੇ ਹੋ ਗਿਆ ਫੁੱਲ ਲੱਟੂ। ਅਤੇ ਕਹਿੰਦਾ ਹੌਲੀ ਹੌਲੀ ਸਾਡੀ ਗੱਲਬਾਤ ਹੋਣ ਲੱਗ ਗਈ, ਗੱਲਬਾਤ ਹੋਣ ਲੱਗ ਗਈ। ਅਸੀਂ ਫਿਰ ਕੰਮ ਕਾਰ ਨਿਬੇੜ ਕੇ, ਜਿਹਨੂੰ ਮਤਲਬ ਵੀ ਪ੍ਰੋਪਰਟੀ ਦਿਖਾ ਕੇ ਲਿਆਉਣੀ ਆ, ਦਿਖਾ ਕੇ, ਅਤੇ ਇਹ ਤੋਂ ਬਾਅਦ ਜਦੋਂ ਅਸੀਂ ਸ਼ਾਮ ਨੂੰ ਫਰੀ ਹੁੰਦੇ, ਸ਼ਾਮ ਨੂੰ ਮਤਲਬ ਵੀ ਚਲੇ ਜਾਂਦੇ ਖਾਣ ਪੀਣ। ਇੱਥੋਂ ਤੱਕ ਕਿ ਕਹਿੰਦਾ ਅਸੀਂ ਮਤਲਬ ਵੀ ਇੰਨੀ ਦੂਰ ਚੰਡੀਗੜ੍ਹ ਵੀ ਜਾ ਵੜਦੇ ਸੀਗੇ ਜਦੋਂ ਅਸੀਂ ਵਿਹਲੇ ਹੁੰਦੇ ਸੀਗੇ। ਮਤਲਬ ਵੀ ਅੱਜ ਕੋਈ ਕੰਮ ਨਹੀਂ ਤਾਂ ਚਲੋ ਚੰਡੀਗੜ੍ਹ ਗੇੜੀਆਂ ਲਾਉਣ। ਅਤੇ ਕਹਿੰਦਾ ਮੇਰੇ ਕੋਲ ਕੰਮ ਮੇਰਾ ਇੰਨਾ ਵੱਧ ਗਿਆ ਸੀਗਾ, ਅਤੇ ਮੈਂ ਚੰਗੀਆਂ ਗੱਡੀਆਂ ਲੈ ਲਈਆਂ ਦੋ ਵਧੀਆ, ਮਤਲਬ ਵੀ ਹਾਈ ਲੈਵਲ ਦੀਆਂ ਗੱਡੀਆਂ ਰੱਖ ਲਈਆਂ ਥੱਲੇ, ਅਤੇ ਇੱਕ ਮੇਰੇ ਨਾਲ ਹੋਇਆ ਕਰੇ ਸੋਹਣੀ ਨੱਡੀ। ਅਤੇ ਕਹਿੰਦਾ ਮੇਰੇ ਤਾਂ ਪੈਰ ਹੀ ਹਵਾ 'ਚ ਸੀਗੇ। ਫਿਰ ਉਦੋਂ ਬਾਅਦ ਜਦੋਂ ਕੰਮ ਵਧੀ ਗਿਆ, ਵਧੀ ਗਿਆ, ਅਤੇ ਚੰਡੀਗੜ੍ਹ ਜਾਂਦੇ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ ਘੁੰਮਣ ਫਿਰਨ। ਘਰ ਵਾਲੀ ਮੇਰੀ ਵਿਚਾਰੀ ਘਰੇ ਵੇਟ ਕਰਦੀ। ਅਸੀਂ ਮੈਂ ਉਹਨੂੰ ਕਹਿ ਕੇ ਟੱਪ ਜਾਂਦਾ ਵੀ ਅਸੀਂ ਉਹਨੂੰ ਪ੍ਰੋਪਰਟੀ ਦਿਖਾਉਣ ਜਾਂਦੇ ਹਾਂ, ਉਹਨੂੰ ਦਿਖਾਉਣ ਜਾਂਦੇ ਹਾਂ, ਅਤੇ ਅਸੀਂ ਮਤਲਬ ਬਾਹਰ ਚਲੇ ਜਾਂਦੇ ਘੁੰਮਣ ਫਿਰਨ।
ਅਤੇ ਹਰ ਰੋਜ਼ ਮਿਲਣਾ ਉਹਦੇ ਨਾਲ, ਕੁੜੀ ਨਾਲ। ਅਤੇ ਮਤਲਬ ਵੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸਾਹਮਣੇ ਰਿਸੈਪਸ਼ਨ 'ਚ ਹੀ ਉਹਨੇ ਰੱਖੀ ਹੋਵੇ ਨੀਚੇ ਅਤੇ ਸਰੀਰਕ ਸੰਬੰਧ ਵੀ ਮੈਂ ਕਹਿੰਦਾ ਬਣਾ ਲਏ ਸੀਗੇ ਉਸ ਕੁੜੀ ਨਾਲ। ਘਰ ਵਾਲੀ ਤੋਂ ਬਿਨਾਂ ਜਿਹੜੀ ਕੁੜੀ ਸੀਗੀ ਦਫ਼ਤਰ 'ਚ ਮੈਂ ਰੱਖੀ ਸੀ, ਉਹਦੇ ਨਾਲ ਸਰੀਰਕ ਸੰਬੰਧ ਬਣਾ ਲਏ। ਅਤੇ ਕਹਿੰਦਾ ਮੈਂ ਇੰਨਾ ਖੁੱਭ ਗਿਆ ਉਹ ਕੁੜੀ 'ਚ, ਮੈਂ ਘਰ ਵਾਲੀ ਵੀ ਭੁੱਲ ਗਿਆ, ਉਹਦਾ ਬੱਚਾ ਵੀ ਭੁੱਲ ਗਿਆ। ਫਿਰ ਕਹਿੰਦਾ ਨਾ ਇੱਕ ਦਿਨ ਮੈਂ ਨਹਾਈ ਜਾਵਾਂ ਘਰੇ ਆ ਕੇ, ਮਤਲਬ ਵੀ ਮੈਂ ਨਹਾ ਰਿਹਾ ਸੀਗਾ ਅਤੇ ਮੈਸੇਜ ਆਇਆ ਮੇਰੇ ਫੋਨ 'ਤੇ ਉਸ ਕੁੜੀ ਦਾ, ਅਤੇ ਮੇਰੀ ਘਰ ਵਾਲੀ ਨੇ ਚੱਕ ਲਿਆ ਫੋਨ। ਫੋਨ 'ਚੋਂ ਚੱਕ ਕੇ ਮੈਸੇਜ ਦੇਖੇ ਅਤੇ ਘਰ ਵਾਲੀ ਨੂੰ ਹੋ ਗਿਆ ਮੇਰੀ ਨੂੰ ਸ਼ੱਕ, ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਕੁੜੀ ਕੌਣ ਆ। ਅਤੇ ਫਿਰ ਉਹ ਤੋਂ ਬਾਅਦ ਉਹਨੂੰ ਸ਼ੱਕ ਹੋ ਗਿਆ ਜਦੋਂ ਘਰ ਵਾਲੀ ਨੂੰ, ਮੈਨੂੰ ਮੈਨੂੰ ਉਸ ਉਦੋਂ ਕੁਛ ਨਹੀਂ ਬੋਲੀ ਉਹ ਮੇਰੀ ਘਰ ਵਾਲੀ। ਅਤੇ ਕਹਿੰਦਾ ਫਿਰ ਮੈਂ ਉਦੋਂ ਬਾਅਦ ਜਦੋਂ ਦਫ਼ਤਰ ਫੇਰ ਗਿਆ ਅਤੇ ਨਾ ਉਹਨੇ ਨਾ ਮੇਰੇ ਮਗਰ, ਮਤਲਬ ਵੀ ਸਾਡੇ ਨਾ ਇੱਕ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਮਤਲਬ ਵੀ ਨਾਲ ਇੱਕ ਫਲੈਟ ਹੈਗਾ, ਉੱਥੋਂ ਦਾ ਮੁੰਡਾ ਜਿਹੜਾ ਹੈਗਾ ਉਹ ਮੇਰੀ ਘਰ ਵਾਲੀ ਦਾ ਭਰਾ ਬਣਿਆ ਹੋਇਆ ਹੈਗਾ। ਅਤੇ ਉਹਨੇ ਨਾ ਮੇਰੇ ਪਿੱਛੇ ਉਹ ਭਰਾ ਲਾ ਤਾ ਆਪਦਾ ਵੀ ਨਿਗਾਹ ਰੱਖਦੇ ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ, ਕਿਹਦੇ ਨਾਲ ਇਹਦੀ ਗੱਲਬਾਤ ਆ, ਅਤੇ ਤੂੰ ਮੈਨੂੰ ਸਾਰਾ ਕੁਝ ਦੱਸੀਂ। ਕਹਿੰਦਾ ਉਸੇ ਦਿਨ ਹੀ ਸਾਡੀ ਕਿਸਮਤ ਮਾੜੀ, ਮੇਰੀ ਕਿਸਮਤ ਮਾੜੀ, ਮੈਂ ਉਸ ਕੁੜੀ ਨੂੰ ਲੈ ਕੇ ਭੁੱਚੋ ਚਲਾ ਗਿਆ ਆਊਟਲੈਟ 'ਚ। ਅਤੇ ਉੱਥੇ ਚਲਾ ਗਿਆ ਮੈਂ ਸ਼ਾਮ ਨੂੰ, ਅਤੇ ਮੈਂ ਉਹਦੇ ਨਾਲ ਉੱਥੇ ਪਾਈਪਾਂ 'ਚ ਮਤਲਬ ਵੀ ਗਲਾਸ 'ਚ ਪਾਈਪਾਂ ਪਾ ਕੇ ਜੂਸ ਪੀ ਜਾਵਾਂ, ਅਤੇ ਉੱਤੋਂ ਅਸੀਂ ਮੰਗਵਾ ਲਿਆ ਇੱਕ ਬਰਗਰ, ਦੋ ਬਰਗਰ ਖਾਈ ਅੱਗੇ ਅਸੀਂ ਅਤੇ ਜੂਸ ਪੀ ਜਾਗੇ ਇੱਕੋ ਪਾਈਪ 'ਚ। ਅਤੇ ਫਿਰ ਉਹ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਸੀ ਮੇਰੇ ਕੋਈ ਮਗਰ ਬੰਦਾ ਲੱਗਿਆ ਜਾਂ ਕੁਛ ਹੋਰ ਆ। ਕਹਿੰਦਾ ਮੇਰੇ ਮਗਰ ਉਹ ਜਦੋਂ ਉਹਨੇ ਮੈਨੂੰ ਦੇਖ ਲਿਆ ਕਿਤੇ ਉਸ ਕੁੜੀ ਨਾਲ ਬੈਠੇ ਨੂੰ, ਜਿਹੜਾ ਉਹਨੇ ਉਹਦੀ ਘਰ ਵਾਲੀ ਨੇ ਭਰਾ ਭੇਜਿਆ ਸੀ, ਉਹਨੇ ਮਤਲਬ ਮੂੰਹ ਬੋਲੇ ਸਾਲੇ ਨੇ ਦੇਖ ਲਿਆ ਉਹਨੂੰ ਕਿਤੇ ਵੀ ਉਹ ਭੁੱਚੋ ਬੈਠਾ ਹੈਗਾ, ਤਾਂ ਉਹਨੇ ਮੇਰੀ ਘਰ ਵਾਲੀ ਨੂੰ ਲਾ ਤਾ ਫੋਨ। ਘਰ ਵਾਲੀ ਨੂੰ ਲਾ ਤਾ ਫੋਨ ਜਦੋਂ ਉਹਨੇ, ਫਿਰ ਉਦੋਂ ਬਾਅਦ ਉਹ ਘਰ ਵਾਲੀ ਆਈ। ਉਹਨੇ ਨਾ ਘਰ ਵਾਲੀ ਨੇ ਮਤਲਬ ਵੀ ਇਹ ਹੋਰ ਗੁਆਂਢ 'ਚੋਂ ਮੁੰਡੇ ਨੂੰ ਕਿਹਾ ਵੀ ਆਹ ਗੱਲ ਆ, ਆਪਾਂ ਪੰਦਰਾਂ ਮਿੰਟਾਂ 'ਚ ਭੁੱਚੋ ਪਹੁੰਚਣਾ ਗਾ, ਤਾਂ ਤੂੰ ਗੱਡੀ ਲੈ ਕੇ ਆ ਜਾ। ਅਤੇ ਫਿਰ ਕਹਿੰਦਾ ਉਹ ਬੰਦਾ ਗੱਡੀ ਲਿਆਇਆ, ਫੋਰਚੂਨਰ ਉਹਦੇ ਕੋਲ ਗੱਡੀ ਸੀਗੀ, ਫੋਰਚੂਨਰ ਦੇ ਪੰਦਰਾਂ ਮਿੰਟਾਂ 'ਚ ਉਹ ਭੁੱਚੋ ਆ ਗਿਆ ਆਊਟਲੈਟ 'ਚ। ਅਤੇ ਉਹਨੇ ਦੇਖਿਆ ਅਤੇ ਮੇਰੇ ਤਾਂ ਹੋਸ਼ ਉੱਡ ਗਏ। ਕਹਿੰਦਾ ਮੈਂ ਤਾਂ ਪਾਣੀ ਪਾਣੀ ਹੋ ਗਿਆ ਉੱਥੇ ਹੀ ਜਦੋਂ ਮੈਂ ਆਪਦੀ ਘਰ ਵਾਲੀ ਨੂੰ ਦੇਖਿਆ। ਪਰ ਕਹਿੰਦਾ ਜਿਹੜੀ ਮੇਰੀ ਘਰ ਵਾਲੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹ ਸਿਆਣੀ ਬਹੁਤ ਸੀਗੀ, ਪੜ੍ਹੀ ਲਿਖੀ ਸੀਗੀ, ਅਤੇ ਉਹਨੇ ਉੱਥੇ ਕੋਈ ਜਲੂਸ ਨਹੀਂ ਕੱਢਿਆ। ਉਹ ਕਹਿੰਦੀ ਤੂੰ ਚੱਲ ਘਰੇ ਆ, ਘਰੇ ਆ ਕੇ ਗੱਲ ਕਰਦੀ ਆ ਮੈਂ ਤੇਰੇ ਨਾਲ। ਕਹਿੰਦਾ ਉਹ ਉੱਥੋਂ ਘਰੇ ਆ ਗਈ ਅਤੇ ਫਿਰ ਮੈਂ ਉਹ ਦਵਾ ਦਵ ਕੁੜੀ ਨੂੰ ਕਿਹਾ ਜਿਹੜੀ ਨਾਲ ਮੇਰੀ ਗੱਲਬਾਤ ਸੀ ਵੀ ਤੂੰ ਆਪਦਾ ਜਾ ਜਿੱਧਰ ਮਤਲਬ ਵੀ ਆਟੋ ਊਟੋ ਲੈ ਕੇ ਘਰੇ ਜਾ, ਅਤੇ ਮੈਂ ਹੁਣ ਘਰੇ ਜਾਂਦਾ, ਵੀ ਗੱਲ ਹੁਣ ਵੱਧ ਗਈ। ਕਹਿੰਦਾ ਇਹ ਤੋਂ ਬਾਅਦ ਮੈਂ ਘਰੇ ਆਇਆ ਅਤੇ ਫਿਰ ਮੈਂ ਮਿੰਨਤਾਂ ਕੱਢਾਂ ਆਪਦੀ ਘਰ ਵਾਲੀ ਦੀਆਂ, ਪੈਰ ਪਵਾਂ, ਪੈਰੀਂ ਪਵਾਂ, ਬਹੁਤ ਮਿੰਨਤਾਂ ਕੱਢਾਂ ਮੈਂ ਉਹਦੀਆਂ। ਪਰ ਜਿਹੜੀ ਮੇਰੀ ਘਰ ਵਾਲੀ ਸੀ ਉਹ ਸਿਆਣੀ ਸੀਗੀ, ਉਹ ਮੰਨ ਗਈ। ਉਹਨੂੰ ਐਂ ਸੀਗਾ ਵੀ ਸਾਡੇ ਇੱਕ ਬੱਚਾ ਗਾ ਅਤੇ ਵਧੀਆ ਮੈਂ ਲਾਵਾਂ ਲੈਤੀਆਂ ਤੇਰੇ ਨਾਲ, ਫੇਰੇ ਲਿੱਤੇ ਹੈਗੇ, ਵੀ ਮੈਂ ਆਨੰਦ ਕਾਰਜ ਕਰਿਆ ਕਿ ਮੈਂ ਹੁਣ ਤੈਨੂੰ ਤੇਰਾ ਸਾਥ ਕਿਵੇਂ ਛੱਡਦਾ, ਵੀ ਚੱਲ ਤੂੰ ਆਪਦੀ ਗਲਤੀ ਮੰਨਦਾ ਠੀਕ ਹੈ।
ਕਹਿੰਦਾ ਵੀ ਚੱਲ ਵੀ ਉੱਥੇ ਗੱਲ ਜਿਹੜੀ ਸੀ ਸ਼ਾਂਤ ਹੋ ਗਈ। ਪਰ ਕਹਿੰਦੀ ਨਾ ਉਹ ਜਦੋਂ ਕਹਿੰਦਾ ਉਹ ਕੁੜੀ ਹਟਾ ਲਈ ਸੀਗੀ, ਉਹਨੂੰ ਐਂ ਕਹਿ ਤਾ ਸੀ ਵੀ ਮੇਰੀ ਘਰ ਵਾਲੀ ਨੇ ਵੀ ਤੂੰ ਜਿਹੜੀ ਕੁੜੀ ਰੱਖੀ ਆ ਉਹ ਹਟਾ ਦੇ, ਵੀ ਜਾਂ ਤਾਂ ਕੋਈ ਹੋਰ ਬੰਦਾ ਰੱਖ ਲੈ, ਨਹੀਂ ਕੋਈ ਲੋੜ ਨਹੀਂ, ਮੈਂ ਹੈਗੀ ਹੈਗੀ, ਫੋਨ ਅਟੈਂਡ ਮੈਂ ਕਰ ਲਿਆ ਕਰੂੰਗੀ। ਅਤੇ ਫਿਰ ਕਹਿੰਦਾ ਵੀ ਕੁੜੀ ਤਾਂ ਮੈਂ ਕੀ ਹਟਾਉਣੀ ਸੀਗੀ ਜਦੋਂ ਮੈਂ ਇੰਨਾ ਪਿਆਰ 'ਚ ਖੁੱਭਿਆ ਹੋਇਆ ਸੀਗਾ ਉਹਦੇ। ਅਤੇ ਕਹਿੰਦਾ ਇੱਕ ਜਦੋਂ ਮੈਂ ਦਫ਼ਤਰ ਗਿਆ ਫਿਰ ਦੋ ਤਿੰਨ ਦਿਨਾਂ ਬਾਅਦ, ਉਸ ਮਤਲਬ ਵੀ ਘਟਨਾ ਤੋਂ ਬਾਅਦ ਜ ਪਤਾ ਲੱਗਣ ਤੋਂ ਬਾਅਦ ਮੈਂ ਦਫ਼ਤਰ ਦੋ ਤਿੰਨ ਦਿਨਾਂ ਬਾਅਦ ਗਿਆ ਅਤੇ ਉਹ ਮੇਰੀ ਜਿਹੜੀ ਮਸ਼ੂਕ ਸੀਗੀ ਅਤੇ ਉਹਨੇ ਨਾ ਕੋਈ ਤਵੀਤ ਤੋਂ ਮਤਲਬ ਆਹ ਕਰਾ ਕੇ, ਧਾਗੇ ਧੁਗੇ ਕਰਾ ਕੇ ਕਿਸੇ ਪੰਡਤ ਤੋਂ, ਕਿਸੇ ਹੋਰ ਤੋਂ, ਮਤਲਬ ਵੀ ਉਹ ਨਾ ਮੇਰੇ ਗੁੱਟ 'ਤੇ ਬੰਨ੍ਹ ਤੇ ਵੀ ਇਹ ਮੇਰੇ ਵੱਸ 'ਚ ਰਹੇ। ਪਰ ਕਹਿੰਦਾ ਮੈਨੂੰ ਕੁਛ ਨਹੀਂ ਪਤਾ ਸੀ, ਮੈਂ ਇੰਨਾ ਅੰਨ੍ਹਾ ਉਹਦੇ ਪਿਆਰ 'ਚ, ਮੈਂ ਤਾਂ ਕਹਿੰਦਾ ਉਹਦੇ ਪਾਣੀ ਵੀ ਪੁੱਛ ਕੇ ਪੀਂਦਾ ਸੀਗਾ ਅਤੇ ਮੈਂ ਉਹ 'ਤੇ ਪੂਰਾ ਵਿਸ਼ਵਾਸ ਕਰਦਾ ਸੀਗਾ, ਕਿਉਂਕਿ ਉਹਦੇ ਜਿਹੜੇ ਪੈਸੇ ਸੀ ਸਾਰੇ ਮੇਰੇ ਉਹਦੇ ਹੱਥਾਂ 'ਚ ਲੰਘਦੇ ਸੀਗੇ, ਸਾਰੇ ਪ੍ਰੋਪਰਟੀ ਡੀਲਰ ਦੇ ਪੈਸੇ ਸਾਰੇ, ਮਤਲਬ ਵੀ ਜੋ ਵੀ ਕੰਮ ਹੁੰਦਾ ਸੀ ਸਾਰਾ ਉਹੀ ਕਰਦੀ ਸੀਗੀ ਅਤੇ ਮੈਨੂੰ ਉਹ 'ਤੇ ਪੂਰਾ ਯਕੀਨ ਸੀਗਾ ਅਤੇ ਮੈਂ ਉਹਦੇ ਧਾਗੇ ਧੁੱਗੇ ਸਾਰੇ ਬਣਾ ਲਏ। ਉਹਨੂੰ ਇੱਦਾਂ ਸੀਗਾ ਮੇਰੀ ਮਸ਼ੂਕ ਵੀ ਇਹ ਜਿਹੜਾ ਮੈਂ ਹੁਣ ਆਪਦੀ ਘਰ ਵਾਲੀ ਦੇ ਮਗਰ ਲੱਗ ਕੇ ਮੇਰੇ ਹੱਥੋਂ ਨਾ ਜਾਵੇ ਅਤੇ ਮੇਰੇ ਇਹ ਵੱਸ 'ਚ ਹੀ ਰਹੇ ਅਤੇ ਜਿਹੜਾ ਮੈਂ ਪੈਸੇ ਪੂਸੇ ਖਾਂਦੀ ਹਾਂ ਉਹ ਮੈਨੂੰ ਇੱਦਾਂ ਹੀ ਖਵਾਉਂਦਾ ਰਹੇ। ਫਿਰ ਉਸ ਤੋਂ ਬਾਅਦ ਉਹ ਮਤਲਬ ਵੀ ਧਾਗੇ ਮਤਲਬ ਵੀ ਤਵੀਤ ਹੋ ਗਏ ਅਤੇ ਨਾ ਕਹਿੰਦਾ ਫਿਰ ਜੇ ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ, ਹੌਲੀ ਹੌਲੀ ਮੇਰਾ ਕੰਮ ਡਾਊਨ ਹੁੰਦਾ ਜਾ ਰਿਹਾ ਸੀਗਾ। ਕਹਿੰਦਾ ਮੈਂ ਧਿਆਨ ਦੇਣੋਂ ਹਟ ਗਿਆ ਸੀਗਾ, ਮੈਂ ਉਹ ਸਾਰਾ ਦਿਨ ਉਹ ਕੁੜੀ ਨਾਲ ਹੀ ਰਹਿਣਾ ਅਤੇ ਕਦੇ ਇੱਧਰ ਘੁੰਮਣ ਜਾ ਵੜਨਾ, ਕਦੇ ਉੱਧਰ ਜਾ ਵੜਨਾ ਅਤੇ ਕਹਿੰਦਾ ਮੇਰਾ ਹੌਲੀ ਹੌਲੀ ਕੰਮ ਡਾਊਨ ਪੈਣ ਲੱਗ ਗਿਆ ਅਤੇ ਕੰਮ ਜਮਾਂ ਬੰਦ ਹੋ ਗਿਆ ਦੋ ਤਿੰਨ ਮਹੀਨਿਆਂ ਬਾਅਦ। ਫਿਰ ਮੈਂ ਆਪਦੀ ਘਰ ਵਾਲੀ ਨੂੰ ਆਖਿਆ ਵੀ ਮੈਂ ਚੰਡੀਗੜ੍ਹ ਜਾਂਦਾ, ਇੱਥੇ ਤਾਂ ਹੁਣ ਕੰਮ ਜਿਹੜਾ ਡਾਊਨ ਹੋ ਗਿਆ ਬਠਿੰਡੇ, ਮੈਂ ਚੰਡੀਗੜ੍ਹ ਜਾਂਦਾ ਗਾ, ਉੱਥੇ ਕੁਛ ਕੰਮ ਕਰਦੇ ਹੈਗੇ। ਅਤੇ ਉਹ ਚੰਡੀਗੜ੍ਹ ਚਲਿਆ ਗਿਆ ਮੁੰਡਾ ਅਤੇ ਉਹ ਪਰ ਉਹਦੀ ਘਰ ਵਾਲੀ ਨੇ ਇੱਕੋ ਗੱਲ ਕਹੀ ਸੀ ਵੀ ਉਸ ਉਹ ਕੁੜੀ ਤੇਰੇ ਲਾਗੇ ਤਾਗੇ ਵੀ ਨਹੀਂ ਆਉਣੀ ਚਾਹੀਦੀ। ਕਹਿੰਦਾ ਪਰ ਮੈਂ ਉਹਨੂੰ ਕੀ ਦੱਸਿਆ ਵੀ ਮੈਂ ਤਾਂ ਹਟਾਈ ਨਹੀਂ ਉਹਨੂੰ, ਮੈਂ ਨਾ ਹੀ ਦੱਸਿਆ ਅਤੇ ਮੈਂ ਕਹਿੰਦਾ ਚੰਡੀਗੜ੍ਹ ਚਲਾ ਗਿਆ ਅਤੇ ਮਗਰ ਹੀ ਮੈਂ ਉਹਨੂੰ ਲੈ ਗਿਆ ਆਪਦੀ ਮਸ਼ੂਕ ਨੂੰ ਬਠਿੰਡੇ ਤੋਂ ਉੱਥੇ। ਕਹਿੰਦਾ ਮੈਂ ਪਹਿਲਾਂ ਉਹਨੂੰ ਬਠਿੰਡੇ ਕੋਠੀ ਦਵਾਈ ਆਪਦੀ ਮਸ਼ੂਕ ਨੂੰ, ਫਿਰ ਕਹਿੰਦਾ ਮੈਂ ਚੰਡੀਗੜ੍ਹ ਰਹਿਣ ਨੂੰ ਉਹਨੂੰ ਮਤਲਬ ਥਾਂ ਦਵਾਇਆ। ਕਹਿੰਦਾ ਮੈਂ ਪਾਣੀ ਵਾਂਗੂ ਪੈਸਾ ਬਹਾ ਬਹਾਉਂਦਾ ਸੀਗਾ ਉਸ ਕੁੜੀ ਮਗਰ। ਅਤੇ ਫਿਰ ਉਹ ਤੋਂ ਬਾਅਦ ਜਦੋਂ ਚੰਡੀਗੜ੍ਹ ਜਾ ਵੜੇ ਅਸੀਂ, ਉੱਥੇ ਕੰਮ ਤੋਰਿਆ ਮੈਂ ਆਪਦਾ, ਚੱਲ ਉੱਥੇ ਕੰਮ ਵਧੀਆ ਚੱਲ ਪਿਆ ਬਾਬੇ ਦੀ ਮਿਹਰ ਨਾਲ। ਅਤੇ ਉਹ ਤੋਂ ਬਾਅਦ ਫਿਰ ਕਹਿੰਦਾ ਜਦੋਂ ਉਹ ਨਾ ਜਿਹੜੀ ਮੇਰੀ ਮਸ਼ੂਕ ਸੀਗੀ ਉਹਦੀ ਉੱਥੇ ਇੱਕ ਸਹੇਲੀ ਬਣ ਗਈ, ਸਹੇਲੀ ਬਣ ਗਈ ਦਫ਼ਤਰ 'ਚ ਉਹ ਵੀ ਆਉਂਦੀ ਮਸ਼ੂਕ ਦੀ ਸਹੇਲੀ, ਗੱਲਾਂ ਬਾਤਾਂ ਕਰਦੀਆਂ ਉਹ ਅਤੇ ਹਫ਼ਤੇ ਬਾਅਦ ਉਹ ਲੜ ਪਈਆਂ ਕਿਸੇ ਗੱਲੋਂ। ਹੁਣ ਇੱਥੇ ਕਹਾਣੀ 'ਚ ਬਦਲਾਵ ਆਊਗਾ। ਉਹ ਕਿਸੇ ਗੱਲੋਂ ਲੜ ਪਈਆਂ ਅਤੇ ਉਹਨੇ ਨਾ ਪਤਾ ਨਹੀਂ ਕਿੱਥੋਂ ਮੇਰੀ ਘਰ ਵਾਲੀ ਦਾ ਨੰਬਰ ਲੱਭਿਆ, ਪਤਾ ਨਹੀਂ ਕਿਹਤੋਂ ਪੁੱਛਿਆ, ਕੀ ਕਰਿਆ, ਵੀ ਮੈਨੂੰ ਕੁਛ ਨਹੀਂ ਪਤਾ ਇਹਦੇ ਬਾਰੇ। ਅਤੇ ਉਹਨੇ ਨਾ ਮੇਰੀ ਘਰ ਵਾਲੀ ਨੂੰ ਫੋਨ ਲਾ ਤਾ ਸਿੱਧਾ ਵੀ ਹੁਣ ਜਿਹੜੀ ਆਹ ਜਿਹੜੀ ਤੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਆ, ਇਹ ਹੁਣ ਇੱਥੇ ਐਸ਼ ਕਰਦੇ ਹੈਗੇ, ਤੂੰ ਉੱਥੇ ਇਕੱਲੀ ਰਹਿੰਦੀ ਹੈਗੀ, ਇਹ ਸਾਰਾ ਦਿਨ ਇੱਥੇ ਰਹਿੰਦੇ ਹੈਗੇ, ਰਾਤਾਂ ਨੂੰ ਹੋਟਲਾਂ 'ਚ ਮਿਲਦੇ ਹੈਗੇ ਇਹ, ਅਤੇ ਇਹ ਤਾਂ ਲਿਵਿੰਗ 'ਚ ਰਹਿੰਦੇ ਹੈਗੇ ਇੱਥੇ, ਇਹ ਤਾਂ ਨਜ਼ਾਰੇ ਲੈਂਦਾ ਹੈਗਾ, ਵੀ ਤੂੰ ਮੈਂ ਉੱਥੇ ਬੈਠੀ ਹੈਗੀ। ਅਤੇ ਉਹ ਮੇਰੀ ਘਰ ਵਾਲੀ ਨੂੰ ਜਦੋਂ ਪਤਾ ਲੱਗ ਗਿਆ ਅਤੇ ਉਹ ਚੰਡੀਗੜ੍ਹ ਆ ਗਈ ਉਸੇ ਟਾਈਮ।
ਚੰਡੀਗੜ੍ਹ ਆਈ ਜਦੋਂ, ਉਹਨੇ ਮੈਨੂੰ ਤਾਂ ਕੁਛ ਨਹੀਂ ਕਿਹਾ ਅਤੇ ਜਿਹੜੀ ਮੇਰੀ ਮਸ਼ੂਕ ਸੀਗੀ ਉਹਦੇ ਚਪੇੜਾਂ ਛੱਡੀਆਂ, ਉਹਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਕਹਿੰਦਾ ਵੀ ਉਹਨੇ ਵਾਹਵਾ ਹਿਆ ਜਿਹਾ ਲਾਹਿਆ ਉਹਦਾ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਵਿਆਹਿਆ ਵਰਿਆ ਹੈਗਾ ਗਾ, ਇਹਦੇ ਜਵਾਕ ਆ ਗਾ ਜੱਲਾ, ਤੂੰ ਕਿਉਂ ਸਾਡਾ ਘਰ ਪੱਟਦੀ ਹੈਗੀ। ਅਤੇ ਇੰਨਾ ਕਹਿ ਕੇ ਅਤੇ ਮੈਨੂੰ ਲਿਆਈ ਨਾਲ ਉਹ। ਮੈਨੂੰ ਜਦੋਂ ਨਾਲ ਲਿਆਈ ਅਤੇ ਮੈਨੂੰ ਕਹਿੰਦੀ ਤੂੰ ਇੱਥੇ ਰਹਿ, ਅਸੀਂ ਜਦ ਮਤਲਬ ਇਹ ਉਹ ਕਰਿਆ ਵੀ ਅਸੀਂ ਹੱਥ ਜੋੜਦੇ ਹਾਂ ਤੇਰੀਆਂ ਕਮਾਈਆਂ ਤੋਂ, ਵੀ ਤੂੰ ਆਪਦਾ ਇੱਥੇ ਰਹਿ, ਘਰੇ ਰਹਿ, ਅਸੀਂ ਸੌਖੀ ਵੱਸਦੇ ਹਾਂ, ਜਿਵੇਂ ਹੈਗੇ ਹਾਂ ਬਸ ਠੀਕ ਆ, ਵੀ ਅਸੀਂ ਨਹੀਂ ਲੈਣੀਆਂ ਤੇਰੀਆਂ ਕਮਾਈਆਂ, ਇੱਦਾਂ ਦੀਆਂ ਕਮਾਈਆਂ ਅਸੀਂ ਕੀ ਚੱਟਣੀਆਂ ਗਾ। ਅਤੇ ਕਹਿੰਦਾ ਵੀ ਜਿਹੜੀ ਮੇਰੀ ਘਰ ਵਾਲੀ ਸੀਗੀ, ਉਹਨੂੰ ਦੋ ਵਾਰੀ ਐਕਸੀਡੈਂਟ ਹੋ ਗਿਆ ਸੀਗਾ, ਵੀ ਐਕਸੀਡੈਂਟ ਹੋਇਆ ਸੀ ਵੀ ਅਤੇ ਉਦੋਂ ਬਾਅਦ ਵੀ ਮੈਨੂੰ ਛੱਡਣਾ ਹੋਰ ਹੁੰਦੀ ਕੋਈ ਛੱਡ ਜਾਂਦੀ। ਅਤੇ ਜਿਹੜੇ ਮੇਰੇ ਰਿਸ਼ਤੇਦਾਰ ਸੀਗੇ ਸਾਰੇ, ਉਹਨਾਂ ਨੇ ਵੀ ਕਿਹਾ ਵੀ ਤੂੰ ਇਹਨੂੰ ਛੱਡ ਦੇ, ਤੂੰ ਹੁਣ ਇਹ ਨਹੀਂ ਹਟਦਾ ਗਾ, ਬਾਹਰ ਮੂੰਹ ਮਾਰੇ ਬਿਨਾਂ ਨਹੀਂ ਇਹ ਰਹਿੰਦਾ ਇਹ। ਉਹ ਕਹਿੰਦੇ ਨੇ ਇੱਕ ਵਾਰੀ ਬੰਦਾ ਲੱਗ ਜੇ ਤਾਂ ਫਿਰ ਇਹੋ ਜਿਹਾ ਕੰਮ ਨਹੀਂ ਛੱਡਿਆ ਜਾਂਦਾ ਗਾ, ਜਿਹਨੂੰ ਬਾਹਰ ਮੂੰਹ ਪੈ ਜੇ ਉਹ ਨਹੀਂ ਸੁਧਰਦਾ। ਪਰ ਕਹਿੰਦਾ ਵੀ ਮੇਰੀ ਘਰ ਵਾਲੀ ਨੇ ਮੇਰੇ 'ਤੇ ਯਕੀਨ ਰੱਖਿਆ, ਹੋਰ ਕੀ, ਇੱਥੋਂ ਤੱਕ ਕਿ ਮੇਰੇ ਸਾਲਿਆਂ ਨੇ ਵੀ ਕਿਹਾ ਵੀ ਤੂੰ ਇਹਨੂੰ ਛੱਡ, ਤੇਰਾ ਅਸੀਂ ਹੋਰ ਕਿਤੇ ਵਿਆਹ ਕਰਾ ਦਾਂਗੇ, ਵੀ ਤੂੰ ਪੜ੍ਹੀ ਲਿਖੀ ਚੰਗੀ ਕੁੜੀ ਹੈਗੀ, ਸੋਹਣੀ ਸੁਨੱਖੀ ਕੁੜੀ ਹੈ, ਵੀ ਤੈਨੂੰ ਹੋਰ ਮੁੰਡਾ ਵੀ ਮਿਲ ਜੂਗਾ। ਪਰ ਕਹਿੰਦਾ ਵੀ ਮੇਰੀ ਘਰ ਵਾਲੀ ਉਹਨਾਂ ਨੂੰ ਸਾਫ਼ ਮਨ੍ਹਾ ਕਰ ਦਿੰਦੀ ਸੀ ਵੀ ਜੇ ਇਹ ਕਿ ਕਿੱਦਾਂ ਦਾ ਵੀ ਮਰਜ਼ੀ ਹੈ, ਵਿਗੜਿਆ ਤਿਗੜਿਆ, ਇਹਨੂੰ ਮੈਂ ਆਪੇ ਸੁਧਾਰੂੰਗੀ। ਅਤੇ ਉਹ ਨਾ ਇੱਕ ਗੁਰੂ ਘਰ ਨੂੰ ਬਹੁਤ ਮੰਨਦੀ ਸੀਗੀ ਮੇਰੇ ਘਰ ਵਾਲੀ, ਅਤੇ ਉਹ ਮੈਨੂੰ ਗੁਰੂ ਘਰ ਲਿਜਾਣ ਲੱਗ ਗਈ ਹੌਲੀ ਹੌਲੀ। ਅਤੇ ਹੌਲੀ ਹੌਲੀ ਮੈਂ ਮੇਰੇ ਦਿਮਾਗ 'ਚ ਵੀ ਇਹ ਗੱਲਾਂ ਆਉਣ ਲੱਗ ਗਈਆਂ ਵੀ ਮੇਰੇ ਇੱਕ ਜਵਾਕ ਆ, ਮੇਰੀ ਘਰ ਵਾਲੀ ਆ, ਮੇਰਾ ਪਰਿਵਾਰ ਆ, ਅਤੇ ਮੈਂ ਕੀ ਕਰ ਰਿਹਾ ਸੀਗਾ। ਜਦੋਂ ਉਹਦੇ ਨਾਲ ਗੱਲ ਕਰਨੀ ਹ ਬੰਦ ਕਰਤੀ ਮਸ਼ੂਕ ਨਾਲ ਮੈਂ ਆਪਦੀ ਨਾਲ, ਅਤੇ ਮੈਨੂੰ ਫਿਰ ਰਿਲਾਈ ਰਿਲਾਈਜ਼ ਹੋਣ ਲੱਗਾ ਵੀ ਮੇਰੇ ਵੀ ਇੱਕ ਬੱਚਾ ਗਾ, ਮੇਰੀ ਘਰ ਵਾਲੀ ਹੈ ਵਧੀਆ, ਮੈਂ ਤਾਂ ਆਪਦੇ ਚੰਗਾ ਸੁਖੀ ਵੱਸਦਾ ਸੀ ਪਰਿਵਾਰ 'ਚ, ਵੀ ਮੈਂ ਕੀ ਪੰਗਾ ਲੈ ਬੈਠਾ। ਫਿਰ ਕਹਿੰਦਾ ਨਾ ਉਦੋਂ ਬਾਅਦ ਮੈਨੂੰ ਫੋਨ ਆ ਗਿਆ, ਫੋਨ ਆਉਣਾ ਲੱਗ ਗਿਆ ਉਸੇ ਮਸ਼ੂਕ ਦਾ, ਬਲੈਕਮੇਲ ਕਰਨ ਲੱਗ ਗਿਆ ਉਹ ਮਸ਼ੂਕ ਹੁਣ। ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹ ਮੇਰੇ ਹੱਥੋਂ ਗਿਆ ਅਤੇ ਹੁਣ ਮੈਂ ਆਪਦਾ ਪੈਂਤਰਾ ਚੱਲਾਂ। ਅਤੇ ਉਹ ਮੈਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਉਹਨੇ। ਜਿਹੜੀਆਂ ਸਾਡੀਆਂ ਵੀ ਨਿਊਡ ਵੀਡੀਓ ਸੀਗੀਆਂ ਸਾਰੀਆਂ, ਉਹ ਮੇਰੀ ਮੇਰੇ ਮੋਬਾਇਲ 'ਚ ਭੇਜਣ ਲੱਗ ਗਈ। ਅਤੇ ਮੈਂ ਫਿਰ ਇਹ ਦੋ ਤਿੰਨ ਦਿਨ ਪਰੇਸ਼ਾਨ ਰਿਹਾ ਅਤੇ ਫਿਰ ਮੈਂ ਆਪਦੀ ਘਰ ਵਾਲੀ ਨੂੰ ਸਾਰੀ ਗੱਲ ਦੱਸਤੀ ਆ ਵੀ ਆਹ ਕੁਛ ਕਰ ਰਹੀ ਆ ਉਹ। ਮੇਰੇ ਘਰ ਵਾਲੀ ਨੂੰ ਤਾਂ ਪਤਾ ਹੀ ਸੀਗਾ ਵੀ ਉਹ ਕੁੜੀ ਨਾਲ ਗੱਲਬਾਤ ਸੀਗੀ ਮੇਰੀ। ਅਤੇ ਉਹਨੇ ਫਿਰ ਜਦੋਂ ਘਰ ਵਾਲੀ ਨਾਲ ਗੱਲਬਾਤ ਕੀਤੀ ਵੀ ਘਰ ਵਾਲੀ ਨੇ ਸਿੱਧਾ ਕਹਿ ਤਾ ਵੀ ਤੂੰ ਜੋ ਕਰਨਾ ਤੇਥੋਂ ਹੁੰਦਾ ਕਰ, ਵੀ ਜੋ ਗਲਤੀ ਹੋਣੀ ਸੀ ਇਹ ਤੋਂ ਹੋ ਗਈ, ਹੁਣ ਮੈਂ ਆਪੇ ਸੁਧਾਰੂੰਗੀ ਇਹਨੂੰ, ਅਤੇ ਜਿੱਥੇ ਤੂੰ ਲੀਕ ਕਰਨੀ ਆ ਕਰ। ਉਹਨੇ ਬਲੈਕਮੇਲ ਕਰਦੀ ਸੀ ਵੀ ਮੈਂ ਨਹੀਂ ਵੀਡੀਓ ਤੇਰੀਆਂ ਲੀਕ ਕਰ ਦੂੰ, ਨਹੀਂ ਮੈਨੂੰ ਵੀਹ ਲੱਖ ਰੁਪਈਆ ਦੇ। ਅਤੇ ਉਹ ਕਹਿੰਦੇ ਉਹਦੀ ਘਰ ਵਾਲੀ, ਜਿਹੜੀ ਮੇਰੀ ਘਰ ਵਾਲੀ ਕਹਿੰਦਾ ਸਿੱਧੀ ਹੋ ਗਈ ਉਹਨੂੰ। ਅਤੇ ਫਿਰ ਉਦੋਂ ਬਾਅਦ ਇਹ ਪੈਂਤਰਾ ਵੀ ਨਾ ਚੱਲਿਆ ਬਲੈਕਮੇਲ ਕਰਨ ਵਾਲਾ। ਫਿਰ ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕਿੱਥੋਂ ਕਿਵੇਂ ਗੈਂਗਸਟਰਾਂ ਨਾਲ ਲਿੰਕ ਬਣਾ ਲਏ ਮੇਰੀ ਮਸ਼ੂਕ ਨੇ, ਅਤੇ ਮੈਨੂੰ ਫੋਨ ਧਮਕੀਆਂ ਆਉਣ ਲੱਗ ਗਈਆਂ ਫੋਨ 'ਤੇ।
ਮੈਨੂੰ ਇਹ ਕਿਹਾ ਗਿਆ ਵੀ ਜਾਂ ਤਾਂ ਤੂੰ ਵੀਹ ਲੱਖ ਰੁਪਈਆ ਦੇ ਦੇ, ਨਹੀਂ ਅਸੀਂ ਤੇਰੇ ਗੋਲੀ ਮਾਰ ਦਾਂਗੇ, ਤੈਨੂੰ ਮਾਰ ਦਾਂਗੇ ਘਰੋਂ ਚੱਕ ਕੇ, ਜਾਂ ਤੇਰੀ ਮਤਲਬ ਵੀ ਤੇਰਾ ਬੱਚਾ ਮਾਰ ਦਾਂਗੇ। ਇਹ ਗੱਲ ਮੈਂ ਡਰ ਗਿਆ, ਮੈਂ ਘਬਰਾ ਗਿਆ ਵੀ ਮੈਂ ਅੱਜ ਕੱਲ੍ਹ ਪੰਜਾਬ 'ਚ ਬਹੁਤ ਕੁਛ ਹੋ ਰਿਹਾ ਹੈਗਾ ਇੱਦਾਂ ਦਾ ਵੀ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਗੋਲੀ ਆ ਜਾਂਦੀ ਆ। ਅਤੇ ਕਹਿੰਦਾ ਮੈਂ ਡਰ ਗਿਆ ਅਤੇ ਫਿਰ ਮੈਂ ਆਪਦੀ ਘਰ ਵਾਲੀ ਨਾਲ ਮਤਲਬ ਦੱਸਿਆ, ਗੱਲਬਾਤ ਕੀਤੀ, ਸ਼ੇਅਰ ਕੀਤੀ ਅਤੇ ਫਿਰ ਅਸੀਂ ਨਾ ਬਠਿੰਡੇ ਤੋਂ ਚੰਡੀਗੜ੍ਹ ਸ਼ਿਫਟ ਹੋ ਗਏ। ਕਹਿੰਦਾ ਚੰਡੀਗੜ੍ਹ ਦਾ ਵੀ ਨਹੀਂ ਪਤਾ ਨਹੀਂ ਪਤਾ ਨਹੀਂ ਕਿੱਥੋਂ ਉਹਨੂੰ ਟਿਕਾਣਾ ਮਿਲਿਆ, ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਅਸੀਂ ਇੱਥੇ ਰਹਿਣ ਲੱਗ ਗਏ ਹੁਣ, ਅਤੇ ਉਹ ਚੰਡੀਗੜ੍ਹ ਵੀ ਫੋਨ ਕਰਨ ਲੱਗ ਗਈ ਮਗਰ ਹੀ ਵੀ ਅਸੀਂ ਤੂੰ ਸਾਨੂੰ ਪਤਾ ਵੀ ਤੂੰ ਚੰਡੀਗੜ੍ਹ ਰਹਿੰਦਾ ਗਾ, ਤੈਨੂੰ ਅਸੀਂ ਨਹੀਂ ਛੱਡਦੇ, ਵੀ ਜਾਂ ਤਾਂ ਤੂੰ ਆਪਦਾ ਖਹਿੜਾ ਛਡਾਉਣਾ ਤਾਂ ਵੀਹ ਲੱਖ ਰੁਪਈਆ ਤੈਨੂੰ ਦੇਣਾ ਹੀ ਪੈਣਾ ਗਾ ਹੁਣ। ਫਿਰ ਕਹਿੰਦਾ ਵੀ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ। ਮੈਂ ਫਿਰ ਗੁਰੂ ਘਰ ਜਾ ਕੇ ਅਰਦਾਸ ਕੀਤੀ ਵੀ ਮੈਥੋਂ ਜੋ ਗਲਤੀ ਹੋਣੀ ਸੀ ਹੋ ਗਈ, ਬਾਬਾ ਮੇਰਾ ਖਹਿੜਾ ਖਹਿੜਾ ਛੁਡਾ ਦੇ ਇਹਨਾਂ ਨਾਲੋਂ, ਅਤੇ ਮੈਂ ਇੱਦੋਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦਾ। ਫਿਰ ਕਹਿੰਦਾ ਮੈਂ ਘਰੇ ਆਇਆ, ਮੈਂ ਨੰਬਰ ਬਲੋਕ ਮਾਰੇ ਸਾਰੇ, ਨਵਾਂ ਮੋਬਾਇਲ ਲਿਆਂਦਾ, ਰਿਸ਼ਤੇਦਾਰ ਵੀ ਬਲੋਕ ਕਰਤੇ, ਜੋ ਇੰਸਟਾਗ੍ਰਾਮ 'ਤੇ ਮੇਰਾ ਪੇਜ ਸੀਗਾ ਉਹ ਵੀ ਮੈਂ ਡਿਲੀਟ ਕਰਤਾ, ਫੇਸਬੁੱਕ 'ਤੇ ਪੇਜ ਸੀਗਾ ਉਹ ਵੀ ਮੈਂ ਡਿਲੀਟ ਕਰਤਾ, ਅਤੇ YouTube 'ਤੇ ਮੈਂ ਵੀਡੀਓ ਜੇ ਪਾਉਂਦਾ ਸੀਗਾ ਪ੍ਰੋਪਰਟੀ ਡੀਲਰ ਨੂੰ ਲੈ ਕੇ, ਉਹ ਵੀ ਮੈਂ ਸਭ ਕੁਝ ਚੱਕਤਾ, ਵੀ ਮੈਂ ਆਪਦਾ ਨਾਮੋ ਨਿਸ਼ਾਨ ਹੀ ਮਿਟਾ ਤਾ। ਅਤੇ ਮੈਂ ਆਪਦੇ ਘਰ ਵਾਲੀ ਨੂੰ ਅਤੇ ਬੱਚਿਆਂ ਨੂੰ ਨਾਲ ਲੈ ਕੇ ਫਿਰ ਮੈਂ ਕਿਤੇ ਹੋਰ ਜਗ੍ਹਾ ਸ਼ਿਫਟ ਹੋ ਗਿਆ। ਹੁਣ ਮੈਂ ਉਸ ਜਗ੍ਹਾ ਰਹਿ ਰਿਹਾ ਗਾ। ਉਹ ਜਗ੍ਹਾ ਦੱਸ ਨਹੀਂ ਸਕਦਾ ਕਹਿੰਦਾ ਬੰਦਾ ਕਹਿੰਦਾ, ਅਤੇ ਕਹਿੰਦਾ ਮੈਂ ਹੁਣ ਵੀ ਉੱਥੇ ਰਹਿੰਦਾ ਗਾ, ਪਰ ਕਹਿੰਦਾ ਮੈਂ ਜਦੋਂ ਵੀ ਸ਼ਾਮ ਨੂੰ ਘਰੇ ਜਾਂਦਾ ਮੈਨੂੰ ਡਰ ਲੱਗਦਾ ਵੀ ਕਦੇ ਮੇਰੇ ਬੱਚੇ ਨੂੰ ਨਾ ਕੁਛ ਹੋ ਜਾਵੇ, ਮੇਰੀ ਘਰ ਵਾਲੀ ਨੂੰ ਨਾ ਕੁਛ ਹੋ ਜਾਵੇ, ਜਾਂ ਕੋਈ ਮੇਰੇ ਨਾਲ ਗੋਲੀ ਮਾਰ ਜੇ। ਆਹ ਸੀਗੀ ਉਸ ਬੰਦੇ ਦੀ ਕਹਾਣੀ ਜੋ ਅੱਜ ਵੀ ਡਰ ਰਿਹਾ ਗਾ। ਛੋਟੀ ਜਿਹੀ ਗਲਤੀ ਉਹਨੂੰ ਕਿੰਨੀ ਮਹਿੰਗੀ ਪੈ ਗਈ। ਗੱਲ ਛੋਟੀ ਜਿਹੀ ਗਲਤੀ ਵੀ ਨਹੀਂ ਕਹਿ ਸਕਦੇ ਉਹਨੂੰ ਆਪਾਂ, ਤਾਂ ਬਹੁਤ ਵੱਡੀ ਗਲਤੀ ਕਹਿ ਸਕਦੇ ਹਾਂ ਵੀ ਇੱਕ ਵੀ ਵਿਆਹਿਆ ਵਰਿਆ ਬੰਦਾ ਕਿਤੇ ਅਗਾਂਹ ਹੋਰ ਜਾ ਕੇ ਮੂੰਹ ਮਾਰਦਾ ਗਾ। ਇਸ ਗੱਲ ਤੋਂ ਗੁਰੇਜ਼ ਰੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਜਿਹੜੇ ਵਿਆਹੇ ਵਰੇ ਹੈਗੇ ਉਹ ਖਾਸ ਕਰਕੇ ਇਸ ਵੀਡੀਓ ਧਿਆਨ ਨਾਲ ਸੁਣਨ, ਸ਼ੇਅਰ ਕਰਨ ਵਿਆਹੇ ਵਰਿਆਂ ਨੂੰ ਵੀ ਜਿਹੜੀ ਘਰ ਵਾਲੀ ਹੁੰਦੀ ਆ ਘਰ ਵਾਲੀ ਹੁੰਦੀ ਆ, ਘਰ ਵਾਲੀ ਦੇ ਉੱਤੇ ਕੁਛ ਨਹੀਂ ਹੁੰਦਾ ਗਾ। ਨਾ ਕੋਈ ਬਾਹਰ ਮੂੰਹ ਮਾਰਨਾ ਚੰਗੀ ਗੱਲ ਨਹੀਂ ਹੈਗੀ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।